ਓਏ ਤੂੰ ਸਾਡੇ ਘਰੇ ਓਏ? ਓਏ ਪ੍ਰੀਤ, ਆਹੀ ਦੇਖਣ ਨੂੰ ਰਹਿ ਗਿਆ ਤੀ ਹੁਣ।
ਨਾ ਉਦੋਂ ਤਾਂ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ, ਹੁਣ ਕਹਿੰਦਾ ਮੈਂ ਕੀ ਕਰਾਂ।
ਸਰਪੰਚ ਸਾਹਿਬ, ਤੁਸੀਂ ਕੋਈ ਫੈਸਲਾ ਕਰੋ, ਮੇਰੇ ਤਾਂ ਚਾਰ ਧੀਆਂ ਪਹਿਲੀ ਘਰੇ ਬੈਠੀਆਂ ਨੇਗੀਆਂ।
ਸਹੀ ਗੱਲ ਹੈ ਧੀਏ ਤੇਰੀ। ਵੇ ਪੁੱਤ ਵੇ ਬਸ ਕਰ, ਹਾੜੇ ਨਾ ਮਾਰ। ਇਹ ਤਾਂ ਹੈਗੀ ਕਲੈਣੀ ਜਿਹੀ ਜੀ ਹੈਗੀ ਹੈਗੀ, ਜਿੱਦੇ ਦੀ ਆਈ ਆ, ਇੱਕ ਦਿਨ ਸੁੱਖ ਦਾ ਨਹੀਂ ਕੱਢਿਆ। ਕਿੱਥੇ ਸਾਡੇ ਕਰਮਾਂ 'ਚ ਧਰੀ ਪਈ ਤੀ ਇਹ।
ਓ ਪ੍ਰੀਤ, ਓ ਪ੍ਰੀਤ, ਓ ਪ੍ਰੀਤ, ਓ ਪਾਣੀ ਦਾ ਗਲਾਸ ਲਿਆ ਦੇ ਪ੍ਰੀਤ।
ਆ ਲਓ ਪਾਣੀ।
ਇੱਕ ਗਲਾਸ ਹੋਰ ਲਿਆ ਦੇ।
ਕਿਉਂ?
ਬਣੀ ਕਿਉਂ ਦੀ ਪੈਗ ਲਾਉਣਾ ਮੈਂ।
ਹੁਣ ਪੀ ਕੇ ਤਾਂ ਆਇਓ, ਬਸ ਬਹੁਤ ਆ, ਰੋਟੀ ਖਾ ਲਓ ਹੁਣ।
ਉਹ ਤੂੰ ਲਿਆ ਕੇ ਦਿੰਨੀ ਆ ਕਹਣਾ।
ਘੱਟ ਪੀ ਲਿਆ ਕਰੋ ਤੁਸੀਂ ਸ਼ਰਾਬ। ਇਹ ਸ਼ਰਾਬ ਨੇ ਨਾ ਇੱਕ ਦਿਨ ਆਪਣਾ ਘਰ ਵੀ ਉਜਾੜ ਲੈਣਾ।
ਇਹਨੇ ਨਹੀਂ ਜਾੜਨਾ, ਤੇਰੀ ਜ਼ਬਾਨ ਨੇ ਜਾੜਨਾ। ਇਹ ਜਾੜੂ ਇੱਕ ਦਿਨ, ਇਹ ਕੱਟਣੀ ਬੁੱਧਰੀ ਜ਼ਬਾਨ। ਲਿਆ ਕੇ ਦਿੰਨੀ ਆ ਕਹਣਾ ਤੂੰ?
ਮੈਂ ਨਹੀਂ ਲੈ ਕੇ ਆਉਣੀ।
ਕੱਲੇ ਨਹੀਂ ਸੁਣਦੀ।
ਛੱਡ ਦੋ ਮੈਨੂੰ।
ਹੈਂ, ਜ਼ਬਾਨ ਲੜੂਗੀ ਮੇਰੇ ਨਾਲ? ਹੈਂ? ਬੋਲ,
ਵੇ ਕੀ ਹੋ ਗਿਆ ਹੁਣ? ਕੀ ਸਿਆਪਾ ਕਰ ਲਿਆ? ਰੋਟੀ ਵੀ ਨਹੀਂ ਖਾਣ ਦਿੰਦੇ।
ਪੁੱਛ ਲੈ ਇਹਨੂੰ, ਹੋ ਗਿਆ।
ਮੈਂ ਵੀ ਰੋਟੀਆਂ ਨਾ ਛੱਡ ਕੇ ਆਈ ਆ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਰੌਲਾ ਪਈ ਜਾਂਦਾ।
ਕਿਸਮਤ ਤਾਂ ਮੇਰੀ ਮਾੜੀ ਆ ਜਿਹੜੀ ਇਹਦੇ ਲੜ ਲਾਤੀ ਰੱਬ ਨੇ।
ਨਾ ਇਹਦੇ ਲੜ ਲਾਉਣ ਨੂੰ ਕੀ ਖਰਾਬੀ ਹੈ ਮੇਰੇ ਪੁੱਤ 'ਚ? ਜੋ ਮਾੜੀ ਮੋਟੀ ਸ਼ਰਾਬ ਪੀਂਦਾ ਗਾ, ਲੋਕਾਂ ਦੇ ਸੌ ਸੌ ਨਸ਼ੇ ਕਰਦੇ ਨੇ। ਤੂੰ ਚੁੱਪ ਕਰ ਜਿਆ ਕਰ।
ਮੰਮੀ, ਇਹ ਜਰਾ ਕੱਟਣੀ ਸੌਖੀ ਨਹੀਂ ਹੈਗੀ। ਰੋਜ਼ ਰੋਜ਼ ਸ਼ਰਾਬ ਪੀ ਕੇ ਆਉਂਦੇ ਹੋ, ਕੋਈ ਚੰਗੀ ਗੱਲ ਆ ਇਹ?
ਸ਼ਰਾਬ ਪੀ ਕੇ।
ਚਲੋ ਮੰਮੀ, ਮੈਂ ਰੋਟੀ ਬਣਾਉਣੀ ਆ, ਤੁਸੀਂ ਆਪਣਾ ਬਲੱਡ ਵਧਾਓ।
ਰੋਜ਼ ਦਾ ਕੰਮ ਮੇਰਾ।
ਆਜੋ ਆਪਾਂ ਚੱਲਦੇ ਆਂ, ਇਹਨਾਂ ਦਾ ਤਾਂ ਰੋਜ਼ ਦਾ ਸਿਆਪਾ ਆ ਇਹ।
ਓ ਪ੍ਰੀਤ, ਉਹ ਚਾਹ ਲਿਆ ਦੇ ਯਾਰ, ਚਾਹ ਹੀ ਡੁੱਲ ਗਈ ਸੀ, ਹੋਰ ਲਿਆ ਦੇ ਬਣਾ ਕੇ।
ਖੜ ਜਾਓ ਹੁਣ, ਮੈਂ ਵੀ ਕੰਮ ਕਰੀ ਜਾਂਦੀ ਹਾਂ, ਵਿਹਲੀ ਨਹੀਂ ਹੈਗੀ।
ਉਹ ਚੱਲ ਚੰਗਾ, ਲਿਆ ਦੇ ਯਾਰ, ਸਿਰ ਫੱਟੀ ਜਾਂਦਾ। ਏਸੀ ਜਿਹਾ ਵੀ ਨਹੀਂ ਕੰਮ ਕਰਦਾ ਹੈਗਾ, ਇਹਦੀ ਵੀ ਸਰਵਿਸ ਕਰਾਉਣ ਵਾਲੀ ਹੋ ਰਹੀ ਆ। ਪੈਸੇ ਕਿੱਥੇ ਨੇ? ਰਾਤ ਜ਼ਿਆਦੇ ਪੀ ਲਈ, ਹਾਏ ਓਏ। ਲੱਸੀ ਵੀ ਲਿਆ ਦੇ ਜੇ ਹੈਗੀ ਆ।
ਤੁਸੀਂ ਇੰਨੀ ਦੇਰ ਚ ਖੁਦ ਚੱਕ ਕੇ ਪੀ ਲੈਂਦੇ ਚਾਹ, ਹੁਣ ਮੈਂ ਨੌਕਰ ਥੋੜੀ ਲੱਗੀ ਆ ਤੁਹਾਡੀ।
ਯਾਰ ਤੈਨੂੰ ਇੰਨਾ ਟਾਈਮ ਹੋ ਗਿਆ ਕਹੇ ਨੂੰ, ਤੈਨੂੰ ਚਾਹ ਨਹੀਂ ਲਿਆ ਕੇ ਦੇ ਸਕਦੀ?
ਫਿਰ ਇੰਨਾ ਟਾਈਮ ਹੋ ਗਿਆ, ਮੈਂ ਕਿਹੜਾ ਵਿਹਲੀ ਖੜੀ ਆਂਗੀ, ਉੱਥੇ ਕੰਮ ਹੀ ਕਰੀ ਜਾਂਦੀ ਸੀ। ਇੰਨੀ ਦੇਰ ਚ ਤਾਂ ਤੁਸੀਂ ਚੱਕ ਕੇ ਪੀ ਵੀ ਲੈਂਦੇ ਚਾਹ। ਇੱਕ ਤਾਂ ਡੋਲ ਕੇ ਮੇਰਾ ਕੰਮ ਵਧਾ ਦਿੰਦੇ ਹੋ, ਪਹਿਲਾਂ ਮੈਂ ਪੋਚਾ ਲਾ ਕੇ ਹਟੀ ਆਂਗੀ।
ਉਹ ਤੂੰ ਤੜਕੀ ਜ਼ਬਾਨ ਨਾਲ ਲੜਾਇਆ ਕਰ ਮੇਰੇ ਨਾਲ।
ਪਰ ਤੁਸੀਂ ਮੇਰਾ ਤੜਕੇ ਕਿਉਂ ਦਿਮਾਗ ਖਰਾਬ ਕਰ ਦਿੰਦੇ ਹੋ? ਮੈਂ ਤਾਂ ਮਸਾਂ ਕੰਮ ਕਰਕੇ ਹਟਦੀ ਹੁੰਨੀ ਹੈਗੀ, ਸਾਰਾ ਕੰਮ ਖਰਾਬ ਕਰਤਾ ਮੇਰਾ।
ਮੈਂ ਜ਼ਬਾਨ ਖਿੱਚ ਲੂੰ, ਮੈਂ ਤੈਨੂੰ ਦੱਸਾਂ। ਮੇਰਾ ਪਹਿਲੀ ਸਿਰ ਦੁਖੀ ਨਾ ਤੂੰ ਤੋਂ।
ਛੱਡੋ ਮੈਨੂੰ। ਬਸ ਮੇਰੇ ਤੇ ਹੀ ਜ਼ੋਰ ਚੱਲਦਾ ਤੁਹਾਡਾ, ਹੋਰ ਕੁਛ ਨਹੀਂ। ਰਾਤ ਘੱਟ ਪੀ ਲਿਆ ਕਰੋ ਜੇ ਇੰਨਾ ਕੁਛ ਹੀ ਖੰਡਾਰਨਾ ਹੁੰਦਾ।
ਨਾ ਤੂੰ ਹੁਣ ਮੈਨੂੰ ਸਿਖਾਏਂਗੀ? ਤੂੰ ਮੈਨੂੰ ਸਿਖਾਏਂਗੀ ਤੂੰ?
ਤੁਹਾਡੇ ਨਾਲ ਤਾਂ ਕੌਣ ਮੂੰਹ ਲੱਗੇ।
ਲੱਗੇ ਮੂੰਹ ਸਾਲਾ, ਉੱਤੋਂ ਸਿਰ ਫੱਟੀ ਜਾਂਦਾ, ਉੱਤੋਂ ਜ਼ਬਾਨ ਲੜਾਈ ਜਾਂਦੀ ਹੈ ਮੇਰੇ ਨਾਲ।
ਇੰਨੇ ਦਿਨ ਹੋ ਗਏ, ਮੰਮੀ ਦਾ ਤਾਂ ਫੋਨ ਵੀ ਨਹੀਂ ਆਇਆ। ਮੈਨੂੰ ਤਾਂ ਇੰਨੀ ਯਾਦ ਆਉਂਦੀ ਹੈ ਮੰਮੀ ਦੀ। ਇੱਕ ਤਾਂ ਮੇਰੇ ਫੋਨ 'ਚ ਬੈਲੈਂਸ ਵੀ ਨਹੀਂ ਹੈਗਾ, ਨਹੀਂ ਆਪਦੇ ਫੋਨ ਤੋਂ ਕਰ ਲੈਂਦੀ। ਵੈਸੇ ਤਾਂ ਇਹਨਾਂ ਦਾ ਫੋਨ ਵੀ ਪਿਆ ਇੱਥੇ, ਐਂ ਕਰਦੀ ਹਾਂ ਇਹਨਾਂ ਦੇ ਫੋਨ ਨਾਲ ਹੀ ਕਰ ਲੈਂਦੀ ਹਾਂ। ਆਹ ਕਿਹਦਾ ਮੈਸੇਜ ਆਇਆ? ਆਈ ਲਵ you. ਹਾਏ ਰੱਬਾ, ਇਹ ਇੰਨਾ ਕੁਛ ਕਰ ਰਹੇ ਸੀ ਤੇ ਮੈਨੂੰ ਖਬਰ ਵੀ ਨਹੀਂ। ਪਤਾ ਨਹੀਂ ਕੌਣ ਕੁੜੀ ਆ ਇਹ। ਤਾਂ ਹੀ ਮੈਂ ਸੋਚਾਂ ਮੈਨੂੰ ਫੋਨ ਦੇ ਹੱਥ ਕਿਉਂ ਨਹੀਂ ਲਾਉਣ ਦਿੰਦੇ।
ਓਏ, ਤਾਂ ਫੋਨ ਫੋਨ ਚ ਕਿਹਨੂੰ ਚੱਕਿਆ?
ਵਧੀਆ ਹੋਇਆ ਚੱਕ ਲਿਆ ਤੁਹਾਡਾ ਫੋਨ, ਕਮ ਸੇ ਕਮ ਤੁਹਾਡੀ ਕਰਤੂਤਾਂ ਦਾ ਤਾਂ ਪਤਾ ਲੱਗ ਗਿਆ ਮੈਨੂੰ।
ਕੀ ਕਰਤੂਤ ਦਾ ਪਤਾ ਲੱਗਿਆ ਤੈਨੂੰ?
ਬਸ ਕਰੋ ਹੁਣ, ਇੰਨੇ ਭੋਲੇ ਨਾ ਬਣੋ, ਸਭ ਦੇਖ ਲਿਆ ਮੈਂ। ਪਤਾ ਨਹੀਂ ਕਿਹਦੇ ਕਿਹਦੇ ਮੈਸੇਜ ਆਏ ਪਏ ਆ।
ਕੀ ਦੇਖ ਲਿਆ, ਦੱਸ ਤਾਂ ਦੇ।
ਆ ਜਿਹੜੇ ਮੈਸੇਜ ਆਉਂਦੇ ਆਗੇ ਤੁਹਾਨੂੰ ਆਈ ਲਵ you ਤੇ, ਹੁਣ ਮੈਂ ਸਭ ਨੂੰ ਦੱਸੂੰਗੀ ਜਾ ਕੇ।
ਦੱਸ ਦੇ ਕਿਹਨੂੰ ਦੱਸਣਾ ਤੈਂ?
ਮੈਂ ਤਾਂ ਦੱਸੂੰਗੀ ਤੁਹਾਡੀਆਂ ਕਰਤੂਤਾਂ।
ਦੱਸ ਦੀ ਲੈ ਜਿਹਨੂੰ ਦੱਸਣਾ ਹੋਇਆ।
ਬੇ ਕੀ ਹੋ ਗਿਆ, ਕਿਉਂ ਲੜੀ ਜਾਂਦੇ ਹੋ?
ਪੁੱਛ ਲੋ ਇਹਨੂੰ। ਕੀ ਨਹੀਂ ਹੁੰਦੀ।
ਮੇਰੀਆਂ ਹੀ ਗਲਤੀਆਂ ਕੱਢਿਆ ਕਰੋ ਹਮੇਸ਼ਾ, ਆਪਦੇ ਪੁੱਤ ਦਾ ਤਾਂ ਕਸੂਰ ਤੁਹਾਨੂੰ ਦੀਂਦਾ ਨਹੀਂ ਹੈਗਾ।
ਨੀ ਕੀ ਹੋ ਗਿਆ ਹੁਣ?
ਹੋਇਆ ਕੀ ਹੈ, ਇਹਨਾਂ ਦੀ ਸਾਰੀ ਕਰਤੂਤਾਂ ਦਾ ਪਤਾ ਲੱਗ ਗਿਆ ਮੈਨੂੰ। ਇਹਨਾਂ ਦੇ ਫੋਨ 'ਚ ਕਿਸੇ ਕੁੜੀ ਦਾ ਮੈਸੇਜ ਆਇਆ ਸੀ, ਬਾਹਰ ਚੱਕਰ ਚੱਲਦਾ ਇਹਦਾ।
ਨਾ ਜੇ ਇਹੋ ਜੀ ਗੱਲ ਸੀ ਦੋਨੇ ਜਣੇ ਬਹਿ ਕੇ ਸੁਲ੍ਹਾ ਕਰ ਲੈਂਦੇ, ਆ ਜਲੂਸ ਕੱਢਣ ਦੀ ਕੀ ਲੋੜ ਸੀ?
ਤੁਸੀਂ ਬਸ ਆਪਦੇ ਪੁੱਤ ਨੂੰ ਨਾ ਕਹਿ ਦਿਓ ਕੁਛ, ਕਮੀਆਂ ਤਾਂ ਮੇਰੇ 'ਚ ਹੀ ਨੇ ਨਾ ਸਾਰੀਆਂ।
ਨਾ ਮੈਂ ਉਹਨੂੰ ਕੀ ਕਹਾਂ? ਨਾਲੇ ਮੇਰੀ ਗੱਲ ਸੁਣ ਲੈ, ਬੰਦਾ ਜਿੱਥੇ ਮਰਜ਼ੀ ਫਿਰਿਆ ਵੇ ਆਥਣ ਨੂੰ ਆਪਣੇ ਘਰੇ ਹੀ ਆਊ।
ਨਾਲੇ ਭੈਣੇ, ਗੁੱਸਾ ਨਾ ਕਰੀ, ਕਮੀਆਂ ਤਾਂ ਤੇਰੇ ਵਿੱਚ ਵੀ ਨੇ। 24 ਘੰਟੇ ਤਾਂ ਤੂੰ ਇਹਦੇ ਨਾਲ ਲੜਦੀ ਰਹਿੰਦੀ ਆ। ਬੰਦਾ ਬਾਹਰ ਨਹੀਂ ਜਾਊ ਤਾਂ ਹੋਰ ਕੀ ਕਰੂ? ਹੁਣ ਤੂੰ ਆਪਣੇ ਬਾਈ ਨੂੰ ਹੀ ਦੇਖ ਲਾ, ਮਜ਼ਾਲ ਆ ਕਿਸੇ ਨੂੰ ਅੱਖ ਚੱਕ ਕੇ ਵੀ ਦੇਖ ਲੈ।
ਦੀਦੀ, ਗੱਲਾਂ ਕਰਨੀਆਂ ਹੀ ਸੌਖੀਆਂ ਨੇ, ਜਦੋਂ ਆਪਦੇ ਤੇ ਬੀਤਦੀ ਹੁੰਦੀ ਹੈ ਨਾ ਉਦੋਂ ਪਤਾ ਲੱਗਦਾ। ਨਾਲੇ ਜੇ ਤੁਸੀਂ ਦੁੱਖ ਵੰਡਾ ਨਹੀਂ ਸਕਦੇ ਨਾ ਤਾਂ ਮੈਨੂੰ ਹੋਰ ਵੀ ਦੁਖੀ ਨਾ ਕਰੋ। ਜੇ ਇਹੀ ਚੱਜ ਦਾ ਹੁੰਦਾ ਮੈਨੂੰ ਦੂਜਿਆਂ ਤੋਂ ਗੱਲਾਂ ਨਾ ਸੁਣਨੀਆਂ ਪੈਂਦੀਆਂ। ਡੈਡੀ ਦਾ ਫੋਨ।
Hello daddy.
ਹਾਂ ਪੁੱਤ, ਕਿੰਨੇ ਦਿਨ ਹੋ ਗਏ ਤੂੰ ਫੋਨ ਹੀ ਨਹੀਂ ਕੀਤਾ?
ਡੈਡੀ, ਮੇਰਾ ਤਾਂ ਬੁਰਾ ਹਾਲ ਆ, ਮੈਂ ਤਾਂ ਸੱਚੀ ਮਰ ਜੂ ਇੱਥੋਂ। ਤੁਸੀਂ ਲੈ ਜਾਓ ਮੈਨੂੰ, ਮੈਂ ਨਹੀਂ ਇੱਥੇ ਰਹਿਣਾ।
ਪੁੱਤ, ਕਿੱਥੇ ਲੈ ਜਾਏ ਤੈਨੂੰ? ਚਾਰ ਭੈਣਾਂ ਤੇਰੀਆਂ ਘਰੇ ਬੈਠੀਆਂ ਨੇਗੀਆਂ, ਜੇ ਤੂੰ ਆ ਗਈ ਫੇਰ?
ਡੈਡੀ, ਪਹਿਲਾਂ ਤਾਂ ਇਹ ਸਿਰਫ ਸ਼ਰਾਬ ਪੀ ਕੇ ਹੀ ਕੁੱਟਮਾਰ ਕਰਦੇ ਸੀ, ਪਰ ਅੱਜ ਤਾਂ ਹੱਦ ਹੀ ਹੋ ਗਈ। ਅੱਜ ਮੈਂ ਇਹਨਾਂ ਦਾ ਫੋਨ ਕੀ ਵੇਖ ਲਿਆ, ਕਿਸੇ ਹੋਰ ਨਾਲ ਗੱਲਾਂ ਕਰਦੇ ਨੇਗੇ। ਤੁਸੀਂ ਮੈਨੂੰ ਲੈ ਜਾਓ ਇੱਥੋਂ, ਇੱਥੇ ਕੋਈ ਨਹੀਂ ਮੇਰੀ ਗੱਲ ਸੁਣਦਾ ਹੈਗਾ।
ਉਹ ਪੁੱਤ, ਜੇ ਮੈਂ ਤੈਨੂੰ ਲੈ ਵੀ ਗਿਆ, 5-4 ਮਹੀਨੇ ਘਰੇ ਬਹਿ ਲੇਗੀ, ਆਖਰ ਨੂੰ ਪੁੱਤ ਤੈਨੂੰ ਇੱਥੇ ਵਾਪਸ ਤਾਂ ਆਉਣੀ ਪੈਣਾ। ਨਾਲੇ ਪੁੱਤ, ਮਰਦਾਂ ਦੀ ਜਾਤ ਇਹੋ ਜਿਹੀ ਹੁੰਦੀ ਆ, ਘਰ ਤਾਂ ਜਨਾਨੀ ਨੇ ਬੰਨਣਾ ਹੁੰਦਾ ਹੈ।
ਮੈਨੂੰ ਨਹੀਂ ਪਤਾ, ਤੁਸੀਂ ਬਸ ਲੈ ਜਾਓ ਮੈਨੂੰ ਇੱਥੋਂ।
ਉਹ ਕੋਈ ਨਾ ਪੁੱਤ, ਤੂੰ ਫਿਕਰ ਨਾ ਕਰ, ਆਪੀ ਸਿਆਣਾ ਹੋ ਜਾਊਗਾ। ਮੈਂ ਸ਼ਾਮ ਨੂੰ ਤੇਰੀ ਸੱਸ ਨਾਲ ਗੱਲ ਕਰ ਦਾਂਗਾ। ਨਾਲੇ ਗੱਲ ਸੁਣ, ਤੇਰੀ ਮਾਂ ਨਾਲ ਨਾ ਗੱਲ ਕਰੀ, ਉਹ ਪਹਿਲੀ ਬਿਮਾਰ ਰਹਿੰਦੀ ਹੈਗੀ, ਕਿਤੇ ਹੋਰ ਪੰਗਾ ਛਿੜ ਜੇ ਕੋਈ।
ਕੋਈ ਨਹੀਂ ਡੈਡੀ, ਮੈਂ ਠੀਕ ਆ ਇੱਥੇ। ਤੁਸੀਂ ਬਸ ਆਪਣਾ ਧਿਆਨ ਰੱਖਿਓ ਤੇ ਮੰਮੀ ਨੂੰ ਵੀ ਦਵਾਈ ਦੇ ਦਿਓ।
ਚੱਲ ਠੀਕ ਹੈ, ਠੀਕ ਹੈ, ਹਾਂ।
ਠੀਕ ਆ।
ਉਹ ਖੜ ਜਾ, ਗੱਲ ਤਾਂ ਸੁਣ ਜਾ ਇੱਕ ਮਿੰਟ।
ਤੈਨੂੰ ਮੈਂ ਕਿੰਨੇ ਵਾਰ ਕਿਹਾ ਵੀ ਮੇਰੇ ਪਿੱਛੇ ਐਵੇਂ ਗੇੜੇ ਨਾ ਮਾਰਿਆ ਕਰ, ਹਟਦਾ ਨਹੀਂ ਹੈਗਾ ਤੂੰ।
ਉਹ ਕੋਈ ਨਾ ਯਾਰ, ਗੱਲ ਤਾਂ ਸੁਣ ਲੈ ਤੂੰ, ਮੈਨੂੰ ਸਾਲ ਹੋ ਗਿਆ ਗੇੜੇ ਮਾਰਦੇ ਨੂੰ, ਤੂੰ ਤਾਂ ਗੱਲ ਹੀ ਨਹੀਂ ਸੁਣਦੀ।
ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਤੈਨੂੰ ਚੰਗੀ ਤਰ੍ਹਾਂ ਪਤਾ ਕਿ ਮੈਂ ਵਿਆਹੀ ਵਰੀ ਹਾਂ, ਫਿਰ ਵੀ ਤੂੰ ਮੇਰੇ ਪਿੱਛਾ ਨਹੀਂ ਛੱਡਦਾ।
ਉਹ 'ਚ ਸ਼ਰਮ ਵਾਲੀ ਕੀ ਗੱਲ ਹੈ ਯਾਰ, ਇਹ ਤਾਂ ਨਾਰਮਲ ਗੱਲ ਹੈ।
ਮੈਨੂੰ ਕਿਉਂ ਦੁਖੀ ਕੀਤਾ ਤੂੰ? ਮੈਨੂੰ ਜਾ ਲੈਣ ਦੇ।
ਉਹ ਲੈ, ਮੈਂ ਕੀ ਦੁਖੀ ਕੀਤਾ? ਦੁਖੀ ਤਾਂ ਉਹਦੇ ਕਰਕੇ ਤੂੰ।
ਤੂੰ ਕੀ ਲੈਣਾ ਯਾਰ ਮੇਰੀ ਜ਼ਿੰਦਗੀ ਤੋਂ? ਮੈਂ ਖੁਸ਼ ਹਾਂ।
ਉਹ ਤੇਰੇ ਚਿਹਰੇ ਤੋਂ ਸਾਫ਼ ਪਤਾ ਲੱਗਦਾ ਕਿੰਨੀ ਖੁਸ਼ ਹੈ ਤੂੰ। ਜਿੱਦਣ ਦੀ ਵਿਆਹ ਕੇ ਆਈ ਆ ਨਾ, ਉਦਣ ਦੀ ਤੈਨੂੰ ਕੁੱਟਦਾ ਮਾਰਦਾ। ਨਾਲੇ ਤੈਨੂੰ ਚੰਗੀ ਤਰ੍ਹਾਂ ਪਤਾ ਉਹ ਕਿਸੇ ਹੋਰ ਨਾਲ ਗੱਲ ਕਰਦਾ, ਇਸ ਕਰਕੇ ਵਫਾਦਾਰ ਬਣਨ ਦੀ ਲੋੜ ਨਹੀਂ। ਜੇ ਉਹ ਤੈਨੂੰ ਧੋਖਾ ਦੇ ਸਕਦਾ, ਤੂੰ ਕਿਉਂ ਨਹੀਂ?
ਤੂੰ ਕੀ ਲੈਣਾ ਯਾਰ ਮੇਰੀ ਜ਼ਿੰਦਗੀ ਤੋਂ? ਮੈਂ ਖੁਸ਼ ਹਾਂ। ਸਾਡੇ ਵਿੱਚ ਭਾਵੇਂ ਜੋ ਮਰਜ਼ੀ ਆ, ਤੈਨੂੰ ਮੈਂ ਕਿਹਾ ਨਾ, ਮੈਂ ਤੇਰੇ ਨਾਲ ਕੋਈ ਗੱਲ ਨਹੀਂ ਕਰਨੀ, ਤੂੰ ਜਾ ਇੱਥੋਂ।
ਚੱਲ ਮਰਜ਼ੀ ਹੈ ਤੇਰੀ।
ਪ੍ਰੀਤ!
ਹਾਂਜੀ।
ਉਹ ਤੌਲੀਆ ਲੈ ਕੇ ਦੇ, ਮੈਂ ਨਹਾਉਣਾਗਾ।
ਉਹ ਅੰਦਰ ਹੀ ਪਿਆ ਹੈਗਾ ਵੈਸੇ ਤਾਂ।
ਅੰਦਰ ਹੀ ਪਿਆ?
ਹਾਂ।
ਚੱਲ।
ਤੁਸੀਂ ਨਹਾ ਲਓ, ਪਾਣੀ ਗਰਮੀ ਆ।
ਗਰਮ ਕੀ ਕਰਨਾ ਮੈਂ ਬਣਾਉਣਾ, ਠੰਡਾ ਪਾਣੀ ਬਣਾਉਣਾ। ਚੱਲ ਕੋਈ ਨਾ, ਗਰਮ ਨੂੰ ਮੈਂ ਮਰਨਾ।
ਇਹ ਫੋਨ ਇੱਥੇ ਹੀ ਰੱਖ ਗਏ। ਆਹ ਕਿਹਦਾ ਫੋਨ ਆਈ ਜਾਂਦਾ? ਪ੍ਰੋਫਾਈਲ ਪਿਕ ਵੀ ਕੁੜੀ ਦੀ ਲੱਗੀ ਆ।
ਹੈਲੋ, ਮੈਂ ਉਹਨਾਂ ਦੀ ਵਾਈਫ ਬੋਲ ਰਹੀ ਹਾਂ।
ਓਹੋ, ਬੁਰਸ਼ ਦਾ ਚੱਕਣੀ ਭੁੱਲ ਗਏ ਯਾਰ, ਬੁਰਸ਼ ਦਾ ਬੁਰਸ਼ ਚੱਕ ਕੇ ਲਿਆਉਣਾ।
ਮੈਂ ਤੁਸੀਂ ਕੌਣ?
ਓਏ, ਕਿੰਨਾ ਗੱਲ ਕਰੀ ਨਾ ਤਾਂ ਫੋਨ ਕਿਵੇਂ ਚੱਕਿਆ ਮੇਰਾ?
ਹੈਲੋ, ਕਿਵੇਂ ਚੱਕਿਆ ਹੈ? ਤੁਸੀਂ ਸ਼ਰਮ ਕਰ ਲਓ, ਇੱਕ ਤੇ ਸਬਰ ਨਹੀਂ ਆਇਆ ਤੁਹਾਨੂੰ, ਆ ਬਾਹਰ ਕਿਸੇ ਨਾਲ ਮੂੰਹ ਕਾਲਾ ਕਰਦੇ ਫਿਰਦੇ ਹੋ। ਦੋ ਹੁਣ ਜਵਾਬ ਚੁੱਪ ਕਿਉਂ?
ਤੈਨੂੰ ਕੀ ਆ, ਕੁਛ ਮਰਜ਼ੀ ਕਰਾਂ ਮੈਂ।
ਐ ਕਿਵੇਂ ਕਰੋਗੇ? ਘਰ ਵਾਲੀ ਆਂ ਤੁਹਾਡੀ ਮੈਂ, ਤੁਸੀਂ ਲਾ ਕੇ ਦਿਖਾਓ ਫੋਨ ਕਿਸੇ ਨੂੰ, ਮੈਂ ਨਹੀਂ ਕਰਨ ਦਿੰਦੀ ਤੁਹਾਨੂੰ ਇਦਾਂ।
ਤੂੰ ਰੋਕ ਰਹੀ ਹਾਂ ਮੈਨੂੰ?
ਹਾਂ।
ਐ ਕਿਵੇਂ ਆ ਕਰਦਾ ਮੈਂ ਹੁਣੀ ਗੱਲ।
ਮੈਂ ਕਿਹਾ ਨਾ ਕਿ ਨਹੀਂ, ਛੱਡੋ ਫੋਨ, ਛੱਡੋ, ਹਟਾਓ ਫੋਨ।
ਮੈਂ ਕਰੂੰਗਾ ਹੁਣ।
ਮੈਂ ਕਿਹਾ ਨਾ ਛੱਡੋ ਫੋਨ, ਛੱਡੋ ਫੋਨ, ਛੱਡੋ,
ਹੁਣ ਫੋਨ ਫੋਨ ਫੋਨ, ਉਹ ਫੋਨ ਬਣਾਤਾ ਮੇਰਾ ਤਾਂ, ਉਹ ਫੋਨ ਭੰਨਤਾ ਤੈਂ। ਮੈਂ ਤੈਨੂੰ ਕਿਹਾ ਸੀ ਛੱਡ ਦੇ। ਹੈਂ,
ਛੱਡ ਦੋ ਪਲੀਜ਼ ਮੈਨੂੰ।
ਛੱਡ ਦੇ ਇਹਨੂੰ ਪਲੀਜ਼। ਕਰ ਨਹੀਂ ਦਿੰਦੀ ਹੈਂ? ਸਾਰਾ ਫੋਨ ਬਣਾਤਾ। ਕੌਣ ਪਾਊ ਇਹਦੀ ਸਕਰੀਨ ਹੁਣ ਦੱਸੀ? ਆਉਂਦੀ ਆ ਵਿੱਚ ਇਹ ਹਲੇ ਕਿੱਥੋਂ ਇਕੱਠੇ ਕਰੇ ਨੇ ਉਰੇ।
ਨੀ ਪ੍ਰੀਤ,
ਹਾਂਜੀ।
ਆ ਚੀਨੀ ਦੀ ਬਾਟੀ ਦੇ ਇੱਕ।
ਖੰਡ ਤਾਂ ਮੁੱਕੀ ਪਈ ਆ। ਮੈਨੂੰ ਐਂ ਦੱਸਿਓ, ਤੁਹਾਨੂੰ ਰਾਤ ਕੁਛ ਨਹੀਂ ਸੁਣਿਆ ਹੈਗਾ?
ਸੁਣਦਾ ਤਾਂ ਸੀਗਾ, ਹੁਣ ਤੁਹਾਡਾ ਤਾਂ ਭਾਈ ਰੋਜ਼ ਦਾ ਸਿਆਪਾ ਹੋ ਜਾਂਦਾ ਏ, ਕਿਹੜਾ ਆਵੇ ਰੋਜ਼ ਰੋਜ਼ ਛਡਾਉਣ ਸੋਨੂੰ।
ਚੱਲ ਕੋਈ ਨਹੀਂ ਮੰਮੀ, ਵੈਸੇ ਵੀ ਮੈਨੂੰ ਪਤਾ ਲੱਗ ਗਿਆ ਇੱਥੇ ਕੋਈ ਨਹੀਂ ਕਿਸੇ ਦਾ। ਵੈਸੇ ਖੰਡ ਤਾਂ ਮੈਂ ਤੁਹਾਨੂੰ ਦੱਸ ਰਹੀ ਹਾਂ ਮੁੱਕੀ ਪਈ ਆ, ਇਹਨਾਂ ਨੂੰ ਕਿਹਾ 2 ਦਿਨ ਦਾ ਵੀ ਸੌਦਾ ਲਿਆਓ, ਲੈ ਕੇ ਨਹੀਂ ਆਉਂਦੇ ਹਲੇ।
ਨਾਲੇ ਮੈਂ ਤੈਨੂੰ ਕਿੰਨੇ ਵਾਰ ਸਮਝਾਇਆ, ਉਹ ਤਾਂ ਹੈ ਜਿਹਾ ਜਿਹਾ ਹੈਗਾ, ਤੂੰ ਚੁੱਪ ਕਰ ਜਿਆ ਕਰ।
ਕੋਈ ਨਹੀਂ ਮੰਮੀ, ਮੈਂ ਆਪੇ ਦੇਖ ਲੂੰਗੀ। ਗੁੜ ਨਾਲ ਬਣਾਈ ਸੀਗੀ ਮੈਂ ਚਾਹ, ਉਹ ਦੇਖ ਲਓ ਜੇ ਲੈ ਕੇ ਜਾਣਾ।
ਨਾਲੇ ਆ ਕੀ ਕਮਲੀ ਜੀ ਬਣੀ ਫਿਰਦੀ ਆ, ਮਾੜਾ ਮੋਟਾ ਮੂੰਹ ਸਿਰ ਕਰ ਲੈ, ਨਹਾ ਧੋ ਲਾ, ਨਾਲੇ ਸਾਰੇ ਡੰਗਰ ਤੁਹਾਡੇ ਭੁੱਖੇ ਖੜੇ ਨੇ।
ਮੰਮੀ, ਮੈਂ ਠੀਕ ਨਹੀਂ ਹੈਗੀ, ਮੇਰੇ ਹਲੇ ਵੀ ਇੱਥੇ ਦਰਦ ਹੋਈ ਜਾਂਦਾ, ਮੈਂ ਆਪੇ ਕਰ ਲੂੰਗੀ।
ਪਤਾ ਨਹੀਂ ਤੁਹਾਡਾ ਤਾਂ ਕਦੋਂ ਕੰਜਰਖਾਨਾ ਇਹ ਠੀਕ ਆਊਗਾ।
ਉਹ ਖੜ ਜਾ,
ਕੀ ਆ?
ਆ ਬਾਹਾਂ ਤੇ ਨਿਸ਼ਾਨ ਕਾਹਦੇ ਪਏ ਆ ਤੇਰੇ?
ਤੈਨੂੰ ਚੰਗੀ ਤਰ੍ਹਾਂ ਤਾਂ ਪਤਾ ਕਿ ਉਹ ਮੈਨੂੰ ਕਿੰਨਾ ਕੁੱਟ ਮਾਰਦਾ।
ਓਏ ਉਹ ਤਾਂ ਮੈਨੂੰ ਪਤਾ ਹੈ, ਤਾਂ ਹੀ ਤਾਂ ਮੈਂ ਤੈਨੂੰ ਕਹਿਣਾ ਵੀ ਤੂੰ ਮੇਰੇ ਨਾਲ ਗੱਲ ਕਰ ਲੈ। ਕਿੰਨਾ ਚਿਰ ਉਹਦੀ ਕੁੱਟ ਸਹਿੰਦੀ ਰਹੇਂਗੀ ਤੂੰ ਵੀ?
ਮੈਂ ਤੈਨੂੰ ਬਸ ਮੇਰਾ ਤਾਂ ਪਹਿਲਾਂ ਹੀ ਜੀ ਕਰਦਾ ਕਿ ਮੈਂ ਮਰ ਜਾ।
ਉਹ ਐਂ ਕਿਵੇਂ ਮਰ ਜਾਏ, ਤੇਰੇ ਬਿਨਾਂ ਮੇਰਾ ਕੀ ਬਣੂਗਾ?
ਯਾਰ ਪਲੀਜ਼ ਮੈਨੂੰ ਤੰਗ ਨਾ ਕਰ, ਮੈਂ ਤੇਰੇ ਅੱਗੇ ਹੱਥ ਜੋੜਦੀ ਆ।
ਉਹ ਕੋਈ ਨਾ, ਮੈਂ ਤੰਗ ਨਹੀਂ ਕਰਦਾ, ਤੂੰ ਮੇਰਾ ਨੰਬਰ ਲੈ ਜਾ।
ਮੈਨੂੰ ਨਹੀਂ ਚਾਹੀਦਾ ਤੇਰਾ ਨੰਬਰ।
ਉਹ ਲੈ।
ਇੱਕ ਤਾਂ ਕੀ ਹੈ, ਆ ਗੁਰੀ ਜਾ ਵੀ ਨਾ ਰੋਜ਼ ਹੀ ਰਸਤੇ 'ਚ ਖੜ੍ਹ ਜੂਗਾ। ਇਹਨੇ ਵੀ ਮੇਰਾ ਜੀਣਾ ਦੁੱਭਰ ਕਰ ਰੱਖਿਆ। ਘਰ ਵਾਲਾ ਮੈਨੂੰ ਅੱਡ ਦੁਖੀ ਕਰਤਾ। ਦੇਖ ਲਾ, ਹਲੇ ਵੀ ਉਹਦੇ ਫੋਨ ਆਈ ਜਾਂਦੇ ਆ। ਪਤਾ ਨਹੀਂ ਕੌਣ ਹੈ ਇਹ ਕੁੜੀ ਜੀ। ਛੱਡ ਦੇ ਲਾ, ਤੂੰ ਖੁਦ ਹੀ ਸਬਰ ਕਰ ਲਾ, ਇਹਨੇ ਨਹੀਂ ਬਾਜ਼ ਆਉਣਾ।
ਸਿਮਰ, ਮੇਰੇ ਕੱਪੜੇ ਜਿਹੇ ਕਿੱਥੇ ਨੇ ਉਹ?
ਅਲਮਾਰੀ 'ਚ ਪਏ ਆ।
ਤੇ
ਤੁਸੀਂ ਮੈਨੂੰ ਵਿਸ਼ ਵੀ ਨਹੀਂ ਕੀਤੀ, ਅੱਜ ਬਰਥਡੇ ਸੀ ਮੇਰਾ।
ਆਹੋ, ਬਰਥਡੇ ਨੂੰ ਤੂੰ ਇੰਡੀਆ ਦੀ ਪ੍ਰਧਾਨ ਮੰਤਰੀ ਆ, ਕਰ ਦੋ ਬੱਚਿਆਂ ਨੂੰ।
ਚੱਲ ਵਿਸ਼ ਨਹੀਂ ਕੀਤੀ, ਪਰ ਫਿਰ ਵੀ ਮੇਰੇ ਨਾਲ ਦੋ ਘੜੀ ਪਿਆਰ ਨਾਲ ਗੱਲ ਤਾਂ ਕਰ ਲਿਆ ਕਰੋ।
ਮੈਨੂੰ ਨਹੀਂ ਆਉਂਦੀਆਂ ਪਿਆਰ ਪੂਰ ਦੀਆਂ ਗੱਲਾਂ, ਜਾਂ ਰੋਟੀ ਲਿਆ ਕੇ ਦੇ ਮੈਨੂੰ, ਭੁੱਖ ਲੱਗੀ ਪਈ ਆ। ਪਰ ਆਉਣ ਵਾਲੇ
ਲਿਆ ਦਿੰਦੀ ਹਾਂ।
ਕਿੱਧਰ ਤਰਤਾ ਯਾਰ।
ਕੀ ਆ ਇਹਨਾਂ ਦਾ ਵੀ, ਇਹ ਤਾਂ ਆਪਣੀਆਂ ਜ਼ਰੂਰਤਾਂ ਬਾਹਰੋਂ ਪੂਰੀਆਂ ਕਰ ਲੈਂਦੇ ਨੇ, ਪਰ ਮੇਰੀਆਂ ਜ਼ਰੂਰਤਾਂ ਦਾ ਕੀ?
ਪ੍ਰੀਤ, ਓ ਪ੍ਰੀਤ।
ਹਾਂਜੀ।
ਉਹ ਮੈਂ ਕਹਿਣਾ ਚਾਹ ਘੁੱਟ ਪਾ ਦੇ ਚੰਗਾ, ਮੈਂ ਖੇਤ ਜਾਣਾ, ਲਾਈਟ ਆਊਗੀ, ਲੱਗਦਾ ਰਾਤ ਹੀ ਹੋ ਜੂ ਮੈਨੂੰ ਚੰਗਾ ਉੱਥੇ।
ਚਲੋ ਅੱਛਾ ਠੀਕ ਹੈ, ਮੈਂ ਫਿਰ ਕਰ ਦਿੰਦੀ ਹਾਂ ਪੈਕ।
ਹਾਂ ਕਰ ਦੇ। ਉਹ ਹਾਂ ਹੈਲੋ, ਉਹ ਆ ਆਉਣਾ ਮੈਂ 2 ਘੰਟੇ ਤੱਕ ਆਉਣਾ ਤੇਰੇ ਲਵੇ। ਉਹਨੂੰ ਤਾਂ ਮੈਂ ਕਹਿਤਾ ਵੀ ਮੈਂ ਖੇਤ ਜਾਊਂਗਾ। ਚੱਲ ਚੰਗਾ ਕੋਈ ਨਾ। ਓਏ ਆ ਜਾ ਪ੍ਰੀਤ।
ਆ ਲਓ ਫੜੋ।
ਚੱਲ ਚੰਗਾ, ਧਿਆਨ ਰੱਖੀ ਚੰਗਾ, ਗੇੜ ਗੁੱਡ ਲਾ ਲਈ।
ਠੀਕ ਆ। ਹੈਲੋ।
ਹੈਲੋ, ਹਾਂਜੀ, ਕੀ ਹਾਲ ਹੈ?
ਵਧੀਆ ਜੀ, ਤੁਸੀਂ ਦੱਸੋ?
ਉਹ ਹੋਰ ਹਸਬੈਂਡ ਕਿੱਥੇ ਤੇਰਾ?
ਉਹ ਤਾਂ ਪਾਣੀ ਲਾਉਣ ਗਿਆ।
ਉਹ ਪਾਣੀ ਕਾਹਦਾ ਯਾਰ, ਨਹਿਰ 'ਚ ਪਾਣੀ ਤਾਂ ਹੈ ਨਹੀਂ ਤੇ ਮੋਟਰ ਤੇ ਵੀ ਲਾਈਟ ਤੜਕੇ ਆਊਗੀ।
ਮੈਨੂੰ ਪਤਾ ਉਹ ਝੂਠ ਬੋਲਦਾ ਸੀ, ਮੈਂ ਸੁਣ ਲਿਆ ਸੀ ਉਹਨੂੰ ਗੱਲਾਂ ਕਰਦੇ ਹੋਏ। ਮਿਲਣ ਗਿਆ ਹੋਊਗਾ ਆਪਣੀ ਮਸ਼ੂਕ ਨੂੰ।
ਉਹ ਚੱਲ ਇਸ ਬਹਾਨੇ ਆਪਣੀ ਗੱਲ ਤਾਂ ਹੋ ਗਈ।
ਹੋਰ ਦੱਸੋ ਕੀ ਕਰਦੇ ਸੀ?
ਉਹ ਕੁਛ ਨਹੀਂ ਯਾਰ, ਮੈਂ ਤਾਂ ਬੈਠਾ ਸੀਗਾ। ਉਹ ਚੱਲ ਐਂ ਦੱਸ, ਕਦੋਂ ਆਊਗਾ ਵਾਪਸ ਉਹ?
ਕਹਿ ਕੇ ਤਾਂ ਗਏ ਆ ਵੀ ਰਾਤ ਨੂੰ ਆਉਣਗੇ, ਪਰ ਪਤਾ ਹੀ ਆ ਕਿੱਥੇ ਆਉਣਗੇ ਉਹ।
ਉਹ ਚੱਲ ਫਿਰ ਮੈਂ ਆ ਜਾਨਾ।
ਇਹ ਕੀ ਕਹਿ ਰਹੇ ਹੋ ਤੁਸੀਂ? ਤੁਸੀਂ ਨਾ ਆਇਓ।
ਉਹ ਕੀ ਯਾਰ, ਤੂੰ ਹਰ ਵਾਰ ਮਨਾ ਕਰ ਦਿੰਦੀ ਆ।
ਯਾਰ ਮੈਂ ਨਹੀਂ ਮਿਲ ਸਕਦੀ, ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ।
ਉਹ ਜੇ ਤੂੰ ਇਸ ਵਾਰ ਮਨਾ ਕਰਤਾ ਨਾ, ਮੈਂ ਮਰ ਜਾਣਾ।
ਐਵੇਂ ਕਿਉਂ ਬੋਲਦੇ ਹੋ?
ਉਹ ਯਾਰ ਫਿਰ ਹੋਰ ਕੀ ਕਰਾਂ, ਤੂੰ ਪਿਆਰ ਤਾਂ ਕਰਦੀ ਨਹੀਂ ਮੈਨੂੰ।
ਯਾਰ ਕਿਉਂ ਨਹੀਂ ਕਰਦੀ, ਮੈਂ ਸੱਚੀ ਬਹੁਤ ਪਿਆਰ ਕਰਦੀ ਹਾਂ ਤੁਹਾਨੂੰ।
ਉਹ ਹੋਰ ਜੇ ਪਿਆਰ ਕਰਦੀ ਐ ਤਾਂ ਮਿਲਣ ਲਈ ਮਨਾ ਕਿਉਂ ਕਰਦੀ ਐ ਫਿਰ? ਜਦੋਂ ਤੂੰ ਪਿਆਰ ਹੀ ਨਹੀਂ ਕਰਦੀ ਫਿਰ ਗੱਲ ਕਰਨ ਦਾ ਕੀ ਫਾਇਦਾ? ਫੋਨ ਨਾ ਕਰਿਆ ਕਰ।
ਯਾਰ ਐਵੇਂ ਕਿਉਂ ਬੋਲਦੇ ਹੋ ਤੁਸੀਂ? ਚੱਲ ਠੀਕ ਆ, ਆ ਜਾਇਓ ਫਿਰ ਤੁਸੀਂ।
ਸੱਚੀ?
ਪਰ ਪਲੀਜ਼ ਥੋੜ੍ਹਾ ਧਿਆਨ ਨਾਲ ਆਇਓ, ਕੋਈ ਦੇਖ ਨਾ ਲਵੇ, ਮੈਨੂੰ ਡਰ ਲੱਗਦਾ।
ਉਹ ਚੱਲ ਕੋਈ ਨਾ, ਮੈਂ ਧਿਆਨ ਨਾਲ ਹੀ ਆਊਂਗਾ, ਅੱਧੇ ਘੰਟੇ ਤੱਕ ਆਉਣਾ ਮੈਂ। ਠੀਕ ਹੈ।
ਇੰਨੀ ਦੇਰ ਹੋ ਗਈ, ਹਾਲੇ ਤੱਕ ਆਇਆ ਹੀ ਨਹੀਂ। ਫੋਨ ਤਾਂ ਆ ਗਿਆ। ਹੈਲੋ।
ਹੈਲੋ।
ਹਾਂਜੀ।
ਉਹ ਮੈਂ ਗੇਟ 'ਚ ਖੜਿਆ ਬਾਹਰ, ਗੇਟ ਨਹੀਂ ਖੋਲਣਾ?
ਹਾਂ ਆ ਗਈ ਮੈਂ, 2 ਮਿੰਟ ਰੁਕੋ ਤੁਸੀਂ। ਤੁਸੀਂ ਅੰਦਰ ਹੀ ਆ ਜਾਓ, ਕਮਰੇ 'ਚ ਚੱਲਦੇ ਹਾਂ ਆਪਾਂ। ਵੈਸੇ ਕਿਸੇ ਨੇ ਦੇਖਿਆ ਤਾਂ ਨਹੀਂ?
ਨਾ ਨਾ, ਕਿਸੇ ਨੇ ਨਹੀਂ ਦੇਖਿਆ। ਉਹ ਹੋਰ ਸੁਣਾਓ, ਕਿਵੇਂ ਹੋ?
ਮੈਂ ਤਾਂ ਠੀਕ ਆ, ਪਰ ਮੈਨੂੰ ਸੱਚੀ ਡਰ ਜਿਹਾ ਲੱਗੀ ਜਾਂਦਾ ਕਿਤੇ ਉਹ ਹੀ ਨਾ ਆ ਜਾਏ।
ਉਹ ਕਿਉਂ ਡਰੀ ਜਾਂਦੇ ਹੋ ਐਵੇਂ? ਉਹ ਨਹੀਂ ਆਉਂਦਾ ਹੈਗਾ ਆਥਣ ਤੱਕ, ਊਈਂ ਡਰਨ ਲੱਗ ਜਾਂਦੇ ਹੋ ਤੁਸੀਂ। ਐਂ ਦੱਸੋ, ਗੱਲ ਕਿਉਂ ਨਹੀਂ ਕਰਦੇ ਹੈਗੇ ਫੋਨ ਤੇ?
ਹੈਂ, ਪ੍ਰੀਤ ਨੇ ਗੇਟ ਨਹੀਂ ਲਾਇਆ ਅੰਦਰੋਂ, ਐਂ ਖੁੱਲਾ ਆਰਡਰ ਗਿਆ। ਕੌਣ ਆ ਰਿਹਾ ਹੈ? ਮੈਂ ਕਹਿ ਕੇ ਗਿਆ ਵੀ ਗੇਟ ਲਾ ਲਈ।
ਬਸ ਘਰੇ ਹੀ ਕੰਮ ਕਾਰ।
ਕੀ ਕਰ?
ਇਹ ਕੌਣ ਆ ਗਿਆ?
ਉਹ ਕੋਈ ਨਾ, ਟੈਨਸ਼ਨ ਨਾ ਲੈ, ਮੈਂ ਦੇਖਦਾ ਕੌਣ ਆ।
ਪ੍ਰੀਤ, ਓਏ ਤੂੰ ਸਾਡੇ ਘਰੇ? ਓਏ ਓਏ ਪ੍ਰੀਤ, ਆਹੀ ਦੇਖਣ ਨੂੰ ਰਹਿ ਗਿਆ ਤੀ ਹੁਣ, ਯਾਰ ਨੂੰ ਬੁਲਾਈ ਬੈਠਿਆ ਤੂੰ? ਹੈਂ?
ਛੱਡ ਦੋ ਪਲੀਜ਼ ਮੈਨੂੰ।
ਹਾਏ ਹਾਏ ਵੇ, ਵੇ ਕਿਉਂ ਕੁੱਟੀ ਜਾਂਦਾ ਸਿਖਰ ਦੁਪਹਿਰੇ ਤੂੰ ਇਹਨੂੰ?
ਹੋਰ ਕੁੱਟਾਂ ਨਾ ਕੀ ਕਰਾਂ? ਸਿਖਰ ਦੁਪਹਿਰੇ ਆਪਦੇ ਯਾਰ ਨੂੰ ਬੁਲਾਈ ਬੈਠੀ ਸੀ।
ਹਾਏ ਹਾਏ, ਇਹਦੇ ਹੋਰ ਲੱਕ ਲੈਣੀ ਦੇ ਫਿਰ ਤਾਂ ਕੀ ਇਹਨੇ ਸ਼ਰਮ ਲਾ ਰੱਖੀ ਆ।
ਨਹੀਂ ਮੰਮੀ, ਰੋਕੋ ਇਹਨਾਂ ਨੂੰ ਤੁਸੀਂ।
ਅੱਜ ਨਹੀਂ ਛੱਡਦਾ ਤੈਨੂੰ ਮੈਂ।
ਛੱਡ ਦੋ ਮੈਨੂੰ ਪਲੀਜ਼।
ਮਾਂ ਵਿੱਚ ਨਾ ਆਈ ਅੱਜ ਇਹਨੂੰ।
ਛੱਡ ਦੋ ਮੈਨੂੰ।
ਲਹੂ ਪੀ ਲਿਆ।
ਮੰਮੀ, ਹਟਾਓ ਇਹਨਾਂ ਨੂੰ, ਨਹੀਂ ਤਾਂ ਆਪਾਂ ਸਾਰੇ ਫਸ ਜਾਵਾਂਗੇ।
ਮੈਂ ਬਸ ਕਰ, ਇਹ ਤਾਂ ਹੈਗੀ ਜਿਹੀ ਜੀ ਕਲੈਣੀ ਹੈਗੀ ਆ। ਜਿੱਦੇ ਦੀ ਆਈ ਆ, ਇੱਕ ਦਿਨ ਸੁੱਖ ਦਾ ਨਹੀਂ ਕੱਢਿਆ। ਕਿੱਥੇ ਸਾਡੇ ਕਰਮਾਂ 'ਚ ਧਰੀ ਪਈ ਤੀ ਇਹ।
ਇਹਨੂੰ ਕਹਿੰਦੇ ਅੱਖਾਂ ਤੋਂ ਦੂਰ ਹੋ ਜਾ, ਮੈਂ ਮਾਰ ਦੂੰ ਇਹਨੂੰ। ਨਹੀਂ
ਆਹ ਦਿਨ ਦਿਖਾਉਣੇ ਬਾਕੀ ਸੀ। ਓਏ ਭੋਰਾ ਨੇ ਸ਼ਰਮ ਕੀਤੀ ਤੈ, ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ ਸਾਨੂੰ।
ਉਹ ਕੋਈ ਗੱਲ ਨਹੀਂ ਬਾਈ, ਤੁਸੀਂ ਸ਼ਾਂਤ ਰਹੋ, ਮੈਨੂੰ ਕਰਨ ਦੇ ਗੱਲ। ਉਹ ਹਾਂ ਵੀ ਪਾਲੀ, ਕੀ ਗੱਲ ਆ ਦੱਸ।
ਸਰਪੰਚ ਜੀ, ਕੀ ਗੱਲ ਕਰਨੀ ਐ ਆ, ਇਸ ਕੁੜੀ ਨੇ ਮੈਨੂੰ ਤਾਂ ਦੱਸਦੇ ਨੂੰ ਸ਼ਰਮ ਆਉਂਦੀ ਹੈ ਜੀ। ਇਹਨੂੰ ਪਤਾ ਨਹੀਂ ਕਿਉਂ ਨਹੀਂ ਸ਼ਰਮ ਆਈ ਹੈਗੀ, ਜੀ ਕਰਦਾ ਜਾਨੋਂ ਮਾਰਦਾ।
ਆਹੋ, ਮਾਰ ਹੀ ਸਕਦੇ ਹੋ ਤੁਸੀਂ ਬਸ, ਹੋਰ ਕਰ ਵੀ ਕੀ ਸਕਦੇ ਹੋ? ਸਰਪੰਚ ਸਾਹਿਬ, ਮਾੜਾ ਜਿਹਾ ਇਹਨਾਂ ਨੂੰ ਪੁੱਛਿਓ, ਇਹ ਖੇਤ ਪਾਣੀ ਲਾਣ ਗਏ ਸੀ ਨਾ, ਮੋਟਰ ਤੇ ਤਾਂ ਲਾਈਟ ਹੀ ਨਹੀਂ ਸੀ, ਨਾ ਨਹਿਰ 'ਚ ਪਾਣੀ ਸੀ, ਫਿਰ ਇਹ ਕਰਨ ਕੀ ਗਏ ਸੀ? ਸੱਚ ਗੱਲ ਤਾਂ ਇਹ ਹੈ ਕਿ ਆਪਣੀ ਮਸ਼ੂਕ ਨੂੰ ਮਿਲਣ ਗਏ ਸੀਗੇ। ਹਲੇ ਮੇਰੇ ਤੇ ਆਰੋਪ ਲਾਉਂਦੇ ਨੇਗੇ। ਨਾਲੇ ਮੈਨੂੰ ਕਰੈਕਟਰਲੈਸ ਕਹਿਣ ਤੋਂ ਪਹਿਲਾਂ ਨਾ ਆਪਣੇ ਕਰੈਕਟਰ ਵੱਲ ਝਾਕ ਲਾ। ਮੈਂ ਤੇਰੀ ਕੁੱਟਮਾਰ ਸਭ ਸਹਿਣ ਕੀਤਾ, ਪਰ ਤੂੰ ਕਦੇ ਮੇਰੇ ਬਾਰੇ ਸੋਚਿਆ ਨਹੀਂ।
ਉਹ ਬਸ ਪੁੱਤ, ਜੋ ਹੋਣਾ ਸੀ ਹੋ ਗਿਆ, ਹੁਣ ਤੂੰ ਚੁੱਪ ਕਰ, ਹੁਣ ਅਸੀਂ ਆਪੇ ਫੈਸਲਾ ਕਰਾਂਗੇ।
ਸਰਪੰਚ ਸਾਹਿਬ, ਹੁਣ ਨੀ ਇਹਨੂੰ ਮੈਂ ਰੱਖ ਸਕਦਾ, ਹੁਣ ਇਹ ਜਾਵੇ ਆਪਦੇ ਆਸ਼ ਕੋਲ।
ਨਾ ਐ ਕਿਵੇਂ ਆਸ਼ਿਕ ਕੋਲੇ ਜਾਵੇ? ਤੇਰੀ ਜ਼ਿੰਮੇਵਾਰੀ ਆ, ਤੂੰ ਸਾਂਭ ਇਹਨੂੰ।
ਨਾ ਹੁਣ ਮੇਰੀ ਜ਼ਿੰਮੇਵਾਰੀ ਹੋ ਗਈ, ਉਹ ਤਾਂ ਤੂੰ ਘਰੇ ਆਉਂਦਾ ਸੀ।
ਉਹ ਮੈਂ ਕਿਹੜਾ ਧੱਕੇ ਨਾਲ ਆਇਆ ਸੀ, ਇਹਨੇ ਬੁਲਾਇਆ ਸੀ ਤਾਂ ਆਇਆ ਸੀ। ਬਾਕੀ ਤੁਹਾਡਾ ਆਪਸੀ ਮਾਮਲਾ ਇਹ, ਆਪ ਹੀ ਨਿਬੇੜੋ ਤੁਸੀਂ, ਮੈਂ ਕੀ ਕਰਾਂ?
ਨਾ ਉਦੋਂ ਤਾਂ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ, ਹੁਣ ਕਹਿੰਦਾ ਮੈਂ ਕੀ ਕਰਾਂ।
ਸਰਪੰਚ ਸਾਹਿਬ, ਤੁਸੀਂ ਕੋਈ ਫੈਸਲਾ ਕਰੋ। ਮੇਰੇ ਤਾਂ ਚਾਰ ਧੀਆਂ ਪਹਿਲੀ ਘਰੇ ਬੈਠੀਆਂ ਨੇਗੀਆਂ, ਨਾਲੇ ਜਿਹੜੀ ਇਹਨੇ ਹਰਕਤ ਕੀਤੀ ਆ, ਇਹਨੂੰ ਕੌਣ ਘਰੇ ਰੱਖੂਗਾ?
ਮੇਰਾ ਰੱਬ, ਉਹਦੇ ਘਰੇ ਸਭ ਲਈ ਜਗ੍ਹਾ ਹੈ।
ਪ੍ਰੀਤਾ, ਉਹ ਪ੍ਰੀਤਾ, ਉਹ ਗੇਟ ਖੋਲ ਦੇ ਪ੍ਰੀਤਾ, ਉਹ ਗੱਲ ਸੁਣ। ਓ ਮਾਂ, ਉਹ ਖੋਲ ਦੇ ਗੇਟ। ਓ ਮਾਂ, ਓ ਮਾਂ।
ਕੀ ਹੋ ਗਿਆ?
ਆ ਗੇਟ ਨਹੀਂ ਖੋਲ ਰਹੀ ਪ੍ਰੀਤਾ, ਪਤਾ ਨਹੀਂ ਕੀ ਹੋ ਗਿਆ।
ਨੀ ਕੁੜੇ, ਬਾਹਰ ਖੋਲ ਦੇ।
ਉਹ ਖੋਲ ਦੇ ਪ੍ਰੀਤ ਯਾਰ ਗੇਟ।
ਹਾਏ ਨੀ, ਨੀ ਮੇਰੇ ਪੁੱਤ ਦਾ ਘਰ ਫੱਟ ਗਈ ਨੀ, ਹਾਏ ਰੱਬਾ।
ਆ ਕੀ ਕਰ ਲਿਆ ਪੁੱਤ ਤੈਂ? ਆਏ ਓਏ ਰੱਬਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਤੇ ਤੁਹਾਨੂੰ ਵੀਡੀਓ ਦੇਖ ਕੇ ਪਤਾ ਹੀ ਲੱਗ ਗਿਆ ਹੋਊਗਾ ਆਪਣਾ ਕੀ ਹੈ ਨਾ, ਐਂਡ ਤੇ ਆ ਕੇ ਕੀ ਰਿਜ਼ਲਟ ਨਿਕਲਿਆ ਨਾ, ਵੀ ਐਦਾਂ ਇਕੱਲੇ ਬੰਦੇ ਤੇ ਪ੍ਰੈਸ਼ਰ ਪੈ ਕੇ ਧੱਕਾ ਹੋ ਜਾਂਦਾ ਨਾ, ਤੇ ਆ ਕੇ ਆਪਣਾ ਐਦਾਂ ਦਾ ਆ ਕੇ ਸਟੈਪ ਚੱਕ ਲੈਂਦਾ। ਸੋ ਸਾਰਿਆਂ ਬਾਰੇ ਸੋਚਣਾ ਚਾਹੀਦਾ ਹੁੰਦਾ ਵੀ ਇਕੱਲਾ ਬੰਦਾ ਗਲਤ ਨਹੀਂ ਹੁੰਦਾ ਨਾ, ਵੀ ਇੱਕ ਬੰਦਾ ਗਲਤ ਹੋਵੇ, ਦੋ ਮੰਨ ਕੇ ਚਲੋ ਦੋਨਾਂ ਤਰ੍ਹਾਂ ਦੀ ਸੁਣਨੀ ਚਾਹੀਦੀ ਹੁੰਦੀ ਹੈ ਗੱਲ, ਵੀ ਕੌਣ ਸਹੀ ਹੈ, ਕੌਣ ਗਲਤ ਹੈ। ਤੇ ਐਦਾਂ ਹੀ ਅਸੀਂ ਮੈਸੇਜ ਦਿੱਤਾ ਵੀਡੀਓ ਦੇ ਵਿੱਚ। ਤੇ ਜੇ ਵਧੀਆ ਲੱਗਿਆ ਸਾਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਇੱਦਾਂ ਦੀ ਵੀਡੀਓ ਤੁਹਾਨੂੰ ਜਲਦੀ ਮਿਲ ਸਕਣ। ਤੇ ਆਪਾਂ ਹੁਣ ਬੋਲਾਂਗੇ ਜੀ ਪਹਿਲੇ 15 ਕਮੈਂਟ ਜਿਨ੍ਹਾਂ ਨੇ ਪਿਛਲੀ ਵੀਡੀਓ ਤੇ ਕਮੈਂਟ ਕੀਤੇ ਸੀ। ਪਹਿਲਾ ਕਮੈਂਟ ਹੈਗਾ ਜੀ ਯੁਵਰਾਜ ਨੰਬਰਦਾਰ, ਤੇ ਦੂਜਾ ਕਮੈਂਟ ਹੈਗਾ ਸੀ ਜੱਗੀ ਮੰਡੇਰ, ਤੇ ਦੀਪਾ ਬਾਂਸਲ, ਤੇ ਸੇਵਕ ਜੈਦ। ਤੇ ਅਗਲਾ ਕਮੈਂਟ ਹੈਗਾ ਜੀ ਆਪਣਾ ਸੋਢੀ ਸਿੰਘ, ਖੁਸ਼ੀ ਮਾਨ 3358, ਤੇ ਅਮਰਵੀਰ, ਸਾਹਿਲ ਧਾਲੀਵਾਲ, ਤੇ ਇੰਦਰ 0010, ਬੱਬੂ ਧੂਰੀ, ਤੇ ਯੂਜ਼ਰ ਦਿਲਪ੍ਰੀਤ, ਤੇ ਓਲਡ ਲਾਈਫ ਯੂਜ਼ਰ, ਤੇ ਲਾਸਟ ਕਮੈਂਟ ਹੈਗਾ ਜੀ ਪ੍ਰਵੀਨ ਅਰਮਾਨ। ਇਹ ਸੀ ਪਹਿਲੇ 15 ਕਮੈਂਟ ਜਿਨ੍ਹਾਂ ਨੇ ਕੀਤੇ ਸੀ। ਤੁਸੀਂ ਵੀ ਕਰਿਆ ਕਰੋ, ਤੁਹਾਡਾ ਵੀ ਨਾਮ ਬੋਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ। ਤੇ ਬਾਕੀ ਕਹਿੰਦੇ ਨੇ ਸਾਡਾ ਕਮੈਂਟ ਅਸੀਂ ਕਰਦੇ ਰਹਿੰਦੇ, ਅਸੀਂ ਸਾਡਾ ਕਮੈਂਟ ਨਹੀਂ ਬੋਲਦੇਗੇ, ਅਸੀਂ ਸਿਰਫ ਪਹਿਲੇ 15 ਕਮੈਂਟ ਦਾ ਹੀ ਬੋਲਦੇ ਹਾਂ। ਜਿਨ੍ਹਾਂ ਲਵੇ ਪਹਿਲਾਂ ਵਗ ਜਾਂਦੀ ਉਹੀ ਪਹਿਲੇ 15 ਕਮੈਂਟ ਕਰਦੇ ਨੇ, ਲਾਸਟ ਵਾਲੇ ਕਮੈਂਟ ਨਹੀਂ ਬੋਲਦੇ। ਤੇ ਇੱਦਾਂ ਹੀ ਪਿਆਰ ਬਣਾਈ ਰੱਖਿਓ, ਤੇ ਇੱਦਾਂ ਹੀ ਆਪਾਂ ਹੋਰ ਵੀਡੀਓ ਲੈ ਕੇ ਆਵਾਂਗੇ। ਜੇ ਕੋਈ ਕਮੀ ਪੇਸ਼ੀ ਰਹਿ ਗਈ ਤਾਂ ਕਮੈਂਟਾਂ 'ਚ ਜ਼ਰੂਰ ਦੱਸ ਦਿਆ ਕਰੋ ਵੀ ਇੱਦਾਂ ਹੋਰ ਆਪਾਂ ਵਧੀਆ ਕਰਨਾ ਸੀ, ਹੈ ਨਾ, ਦੱਸ ਦਿਆ ਕਰੋ। ਗਲਤੀ ਮਲਤੀ ਹੋ ਜਾਂਦੀ ਹੈ ਨਾ, ਤੇ ਵੱਡੇ ਵੱਡਿਆਂ ਤੋਂ ਹੋ ਜਾਂਦੀ ਆ, ਇਸ ਤਾਂ ਚੱਲ ਫਿਰ ਵੀ ਛੋਟੇ ਆ, ਸਿੱਖਦੇ ਆ ਰਹੇ ਹਾਂ ਹੌਲੀ ਹੌਲੀ। ਤੇ ਦੱਸਿਆ ਕਰੋ ਜ਼ਰੂਰ, ਰਾਏ ਦਿਆ ਕਰੋ। ਬਾਕੀ ਕਿੱਦਾਂ ਦਾ ਕਨਸੈਪਟ ਲੈ ਕੇ ਆਈਏ ਉੱਦਾਂ ਦਾ ਵੀ ਸਾਨੂੰ ਕਮੈਂਟ ਜ਼ਰੂਰ ਦੱਸਿਆ ਕਰੋ। ਅਸੀਂ ਸਾਰੇ ਰੀਡ ਕਰਦੇ ਹਾਂ, ਚੈੱਕ ਕਰਦੇ ਹਾਂ ਵੀ ਆਪਣੀ ਆਡੀਅੰਸ ਕਿਹੋ ਜਿਹੇ ਕਮੈਂਟ ਕਰਦੀ ਆ, ਤੇ ਜ਼ਰੂਰ ਕਰਿਆ ਕਰੋ। ਤੇ ਆਪਣਾ ਫੇਸਬੁੱਕ ਤੇ ਪੇਜ ਆ ਪਾਲੀ ਗੁਰੀ ਮੂਵੀ, ਉੱਥੇ ਜ਼ਰੂਰ ਫੋਲੋ ਕਰ ਲਿਓ, ਤੇ ਇੰਸਟਾਗ੍ਰਾਮ ਆਈਡੀ ਆਪਣੀ GANDHUAN GTV, ਉੱਥੇ ਜ਼ਰੂਰ ਫੋਲੋ ਕਰ ਲਿਓ। ਜੇ ਕਿਸੇ ਨੂੰ ਕੋਈ ਵੀ ਕੰਮ ਹੋਵੇ ਤਾਂ ਉੱਥੇ ਜ਼ਰੂਰ ਮੈਸੇਜ ਕਰਦਾ। ਬਾਕੀ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਨੂੰ, ਤੇ ਜਲਦੀ ਮਿਲਦੇ ਹਾਂ। ਓਕੇ ਜੀ, ਰੱਬ ਰਾਖਾ।